ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਪਹਿਲਾ vlog ਹੈ। ਛੋਟੀ ਜਿਹੀ ਟਰਾਈ ਕੀਤੀ ਹੈ। ਅਸੀਂ ਚੱਲੇ ਹਾਂ ਅੰਮ੍ਰਿਤਸਰ ਸ੍ਰੀ ਗੁਰੂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕਣ ਚੁਪਹਿਰਾ ਸਾਹਿਬ ਤੇ। ਅਸੀਂ ਅੱਜ ਬੱਸ ਤੇ ਜਾ ਰਹੇ ਹਾਂ। ਬੱਸ ਵਿੱਚ ਭੀੜ ਬਹੁਤ ਸੀਗੀ, ਰਸ਼ ਬਹੁਤ ਸੀਗਾ। ਬੱਸ ਤੋਂ ਉਤਰ ਗਏ ਆਪਾਂ, ਫਿਰ ਥੋੜ੍ਹਾ ਸਾ ਪੈਦਲ ਚੱਲ ਕੇ ਗਏ ਹਾਂ। ਆਟੋ ਬਹੁਤ ਲੱਗੇ ਹੋਏ ਸੀ, ਸਾਰੇ ਆਵਾਜ਼ਾਂ ਮਾਰਦੇ ਸੀ, ਬਹੁਤ ਰੌਣਕ ਸੀ, ਬਹੁਤ ਸੰਗਤ ਆਈ ਸੀ। ਆਪਾਂ ਪਹੁੰਚ ਗਏ ਅੰਮ੍ਰਿਤਸਰ ਬੱਸ ਅੱਡੇ। ਥੋੜ੍ਹਾ ਜਿਹਾ ਪੈਦਲ ਚੱਲ ਕੇ ਗਏ ਹਾਂ ਤੇ ਰੋਡ ਪਾਰ ਕੀਤਾ ਏ। ਕਾਫੀ ਸੰਗਤ ਸੀਗੀ, ਮੌਸਮ ਵੀ ਥੋੜ੍ਹਾ ਠੀਕ ਸੀਗਾ, ਬੱਦਲ ਹੋਇਆ ਸੀਗਾ। ਤੇ ਆਪਾਂ ਫਿਰ ਦੇਖਿਆ ਕਿ ਇੱਕ ਬਜ਼ੁਰਗ ਦੇ ਆਟੋ ਵਿੱਚ ਆਪਾਂ ਬੈਠ ਗਏ। ਉਹ ਵਿਚਾਰਾ ਕਹਿੰਦਾ 10 ਰੁਪਏ ਸਵਾਰੀ ਹੈ ਸ਼ਹੀਦਾਂ ਸਾਹਿਬ ਦੀ। ਆਪਾਂ ਫਿਰ ਬੈਠ ਗਏ, ਫਿਰ ਹੌਲੀ ਹੌਲੀ ਤੁਰੇ ਗਏ ਤਾਂ ਰਸਤੇ ਵਿੱਚ ਸੰਗਤ ਪੈਦਲ ਬਹੁਤ ਚੱਲ ਕੇ ਜਾ ਰਹੀ ਸੀ। ਤਾਂ ਆਪਾਂ ਹੌਲੀ ਹੌਲੀ ਚੱਲਦੇ ਗਏ। ਅੱਗੇ ਅੱਗੇ ਦੇਖਿਆ ਤਾਂ ਬਹੁਤ ਸੰਗਤ ਸੀਗੀ। ਟਾਈਮ ਕੁਛ ਹੋਇਆ ਸੀਗਾ, 10 ਵਜੇ ਸੀਗੇ। ਪਹਿਲਾਂ ਆਪਾਂ ਸਵਖਤੇ ਮੱਥਾ ਟੇਕ ਲੈਂਦੇ ਸੀ, ਲੇਕਿਨ ਅੱਜ ਥੋੜ੍ਹਾ ਲੇਟ ਹੋ ਗਏ ਹਾਂ। ਆਪਾਂ ਪਹੁੰਚ ਕੇ ਲਾਗੇ ਗੁਰਦੁਆਰਾ ਸਾਹਿਬ ਤੇ ਉਤਰ ਗਏ ਆਟੋ 'ਚੋਂ ਤੇ ਪੈਦਲ ਚੱਲਦੇ ਪਏ ਹਾਂ। ਇੱਥੇ ਪੁਲਿਸ ਵਾਲੇ ਵੀ ਬਹੁਤ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਆ ਸਾਰੇ। ਤੇ ਰਾਸਤੇ 'ਚ ਵੇਖਿਆ ਅੱਗੇ ਬਹੁਤ ਸਾਰੀਆਂ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ। ਫਿਰ ਆਪਾਂ ਥੋੜ੍ਹਾ ਪਾਣੀ ਪੀਤਾ, ਛਬੀਲ ਪੀਤੀ ਹੈ ਤੇ ਛਬੀਲ ਪੀ ਕੇ ਫਿਰ ਅੱਗੇ ਨੂੰ ਚੱਲ ਪਏ ਹਾਂ। ਕਾਫੀ ਅੱਗੇ ਵੀ ਬਹੁਤ ਛਬੀਲਾਂ ਲੱਗੀਆਂ ਹੈ। ਸੰਗਤ ਬਹੁਤ ਬਹੁਤ ਲੰਗਰ ਲਾਉਂਦੀ ਹੈ ਇੱਥੇ ਐਤਵਾਰ ਨੂੰ। ਤੇ ਆਪਾਂ ਅੱਗੇ ਚੱਲਦੇ ਪਏ ਸੀ ਤਾਂ ਅੱਗੇ ਦੇਖਿਆ ਬਹੁਤ ਸਾਰੀ ਰੌਣਕ ਸੀਗੀ। ਤਾਂ ਅੱਗੇ ਫਿਰ ਛਬੀਲ ਲੱਗੀ ਸੀਗੀ, ਫਿਰ ਥੋੜ੍ਹੀ ਛਬੀਲ ਪੀਤੀ ਉੱਥੋਂ। ਤਾਂ ਸੰਗਤ ਨੂੰ ਰੋਕ ਰੋਕ ਕੇ ਛਬੀਲ ਪਿਆਉਂਦੇ ਪਏ ਸੀਗੇ ਸੇਵਾਦਾਰ। ਗਰਮੀ ਵੀ ਸੀ, ਗਰਮੀ ਵੀ ਹੈਗੀ ਸੀ, ਲੇਕਿਨ ਮੌਸਮ ਥੋੜ੍ਹਾ ਸਹੀ ਸੀਗਾ। ਦੇਖੋ ਛਬੀਲ ਬਹੁਤ ਬਹੁਤ ਹੀ ਸ਼ਾਨਦਾਰ ਛਬੀਲ ਸੀਗੀ। ਫਿਰ ਆਪਾਂ ਚੱਲ ਪਏ ਅੱਗੇ ਨੂੰ, ਤਾਂ ਅੱਗੇ ਦੇਖਿਆ ਬਹੁਤ ਜ਼ਿਆਦਾ ਰਸ਼ ਸੀਗਾ। ਸੰਗਤਾਂ ਰੋਡ ਦੇ ਉੱਪਰ ਹੀ ਖੜ੍ਹੀਆਂ ਸੀਗੀਆਂ। ਲਾਈਨ ਦੇਖੋ ਕਿੱਥੋਂ ਤੱਕ ਲੱਗੀ ਹੋਈ ਹੈ। ਸੰਗਤਾਂ ਸੇਵਾ ਕਰਦੀਆਂ ਪਈਆਂ, ਪੱਖੀਆਂ ਦੀਆਂ ਹਵਾ ਚੱਲਦੀਆਂ ਪਈਆਂ, ਗਰਮੀ ਸੀ। ਲਾਈਨ ਦੇਖੋ ਕਿੱਥੋਂ ਤੱਕ ਸੰਗਤ ਦੀ ਲੱਗੀ ਹੋਈ ਹੈ। ਐਤਵਾਰ ਨੂੰ ਬਹੁਤ ਰਸ਼ ਹੁੰਦਾ ਹੈ ਇੱਥੇ।
ਤਾਂ ਆਪਾਂ ਫਿਰ ਅੱਗੇ ਚਲੇ ਗਏ ਥੋੜ੍ਹਾ ਜਿਹਾ, ਤਾਂ ਇਹ ਲਾਈਨ 'ਚ ਤਾਂ ਆਪਾਂ ਲੱਗੇ ਨਹੀਂ, ਆਪਾਂ ਫਿਰ ਦੂਸਰੇ ਰਾਸਤੇ ਥਾਣੀ ਗਏ। ਅੱਗੇ ਚੱਲਦੇ ਪਏ ਸੀਗੇ, ਦੇਖੋ ਕਿ ਕਿੱਦਾਂ ਸੇਵਾ ਕਰਦੀ ਪਈ ਹੈ ਸੰਗਤ। ਤਾਂ ਬਹੁਤ ਆਨੰਦ ਆਉਂਦਾ ਹੈ ਐਤਵਾਰ। ਐਤਵਾਰ ਬਹੁਤ ਸੰਗਤ ਹੁੰਦੀ ਹੈ, ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਚੁਪਹਿਰਾ ਸਾਹਿਬ ਕੱਟਦੇ ਆ ਲੋਕ, ਸਵੇਰ ਤੋਂ ਆਉਂਦੇ ਆ, ਸ਼ਾਮ ਨੂੰ ਜਾਂਦੇ ਆ। ਤਾਂ ਦੇਖੋ, ਤੁਸੀਂ ਵੀ ਮੱਥਾ ਟੇਕਣ ਆਓ ਜ਼ਰੂਰ ਬਾਬਾ ਜੀ ਦੇ ਘਰ, ਬਾਪੂ ਜੀ ਦੇ ਘਰ। ਦੇਖੋ, ਬਹੁਤ ਜ਼ਿਆਦਾ ਰੌਣਕ ਹੈ, ਬਹੁਤ ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ। ਪੱਖੇ ਵੀ ਲੱਗੇ ਨੇ, ਲੇਕਿਨ ਗਰਮੀ ਹੈ, ਗਰਮੀ ਬਹੁਤ ਹੈ। ਸੰਗਤ ਬਹੁਤ ਹੀ ਜ਼ਿਆਦਾ ਸੇਵਾ ਕਰਦੀ ਹੈ, ਮਨੋਂ ਤਨੋਂ ਸੇਵਾ ਕਰਦੀ ਹੈ। ਆਪਾਂ ਫਿਰ ਗਏ, ਜੋੜਾ ਜਮ੍ਹਾਂ ਕਰਾਇਆ। ਜੋੜਾ ਜਮ੍ਹਾਂ ਕਰਾ ਕੇ ਇੱਕ ਦੂਸਰੇ ਗੇਟ ਥਾਣੀ ਆਪਾਂ ਮੱਥਾ ਟੇਕਣ ਗਏ। ਅੱਗੇ ਦੇਖਿਆ ਤਾਂ ਉੱਧਰ ਵੀ ਬਹੁਤ ਜ਼ਿਆਦਾ ਲਾਈਨ ਲੱਗੀ ਹੋਈ ਸੀਗੀ। ਚਲੋ ਆਪਾਂ ਵੀ ਫਿਰ ਲਾਈਨ ਵਿੱਚ ਲੱਗ ਗਏ। ਤਾਂ ਅੰਦਰ ਦੇਖੋ, ਅੰਦਰ ਪਹੁੰਚ ਗਏ। ਅੰਦਰ ਵੀ ਬਹੁਤ ਜ਼ਿਆਦਾ ਸੰਗਤ ਸੀਗੀ। ਮੱਥਾ ਟੇਕਣ ਨੂੰ ਬਹੁਤ ਟਾਈਮ ਲੱਗ ਜਾਂਦਾ, ਲੇਕਿਨ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਮੱਥਾ ਤਾਂ ਜ਼ਰੂਰ ਟੇਕਦੇ ਆ। ਆਪਾਂ ਵੀ ਲਾਈਨ ਦੇ ਵਿੱਚ ਲੱਗੇ। ਫਿਰ ਦੇਖੋ ਸੰਗਤ, ਬਹੁਤ ਜ਼ਿਆਦਾ ਸੰਗਤ ਸੀਗੀ। ਮਹਾਰਾਜ ਦੀ ਬੜੀ ਕਿਰਪਾ ਹੈ, ਬਹੁਤ ਜ਼ਿਆਦਾ ਸੰਗਤ ਆਉਂਦੀ ਦੂਰੋਂ ਦੂਰੋਂ ਚੱਲ ਕੇ। ਦੇਖੋ ਵਾਹਿਗੁਰੂ ਜੀ। ਫਿਰ ਆਪਾਂ ਮੱਥਾ ਟੇਕਿਆ ਮਹਾਰਾਜ ਦੇ, ਅਰਦਾਸ ਬੇਨਤੀ ਕੀਤੀ, ਸਰਬੱਤ ਦਾ ਭਲਾ ਮੰਗਿਆ। ਤੁਸੀਂ ਵੀ ਦਰਸ਼ਨ ਕਰੋ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਦੇ ਘਰ ਦਰਸ਼ਨ ਕਰੋ ਵਾਹਿਗੁਰੂ ਜੀ ਤੁਸੀਂ ਵੀ। ਫਿਰ ਆਪਾਂ ਮੱਥਾ ਟੇਕ ਕੇ ਥੋੜ੍ਹਾ ਬਾਹਰ ਇੱਥੇ ਬੈਠ ਕੇ ਵਾਹਿਗੁਰੂ ਜੀ ਥੋੜ੍ਹਾ ਬੈਠੇ, ਇੱਥੇ ਸਾਰੀ ਸੰਗਤ ਬੈਠੀ ਹੋਈ ਸੀ। ਫਿਰ ਆਪਾਂ ਥੋੜ੍ਹਾ ਉੱਠ ਕੇ ਚੱਲ ਕੇ ਪ੍ਰਸਾਦ ਲਿਆ, ਪ੍ਰਸਾਦ ਖਾਧਾ। ਫਿਰ ਟਾਈਮ ਵੀ ਕਾਫੀ ਹੋ ਰਿਹਾ ਸੀਗਾ ਅਤੇ ਗਰਮੀ ਵੀ ਵੱਧ ਰਹੀ ਸੀਗੀ। ਪ੍ਰਸਾਦ ਲੈ ਕੇ ਫਿਰ ਆਪਾਂ ਚੱਲ ਪਏ ਬਾਹਰ, ਬਾਹਰ ਦੇ ਰਾਸਤੇ। ਫਿਰ ਸੋਚਿਆ ਲੰਗਰ ਵੀ ਛਕ ਲਈਏ। ਆਪਾਂ ਬਾਬਾ ਜੀ ਨੂੰ ਨਮਸਕਾਰ ਕਰਕੇ ਬਾਹਰ ਆਏ, ਫਿਰ ਲੰਗਰ ਹਾਲ ਦੇ ਵਿੱਚ ਆਏ। ਲੰਗਰ ਹਾਲ ਦੇ ਵਿੱਚ ਦੇਖਿਆ ਬਹੁਤ ਜ਼ਿਆਦਾ ਸੰਗਤ ਸੀਗੀ, ਲਾਈਨ ਲੱਗੀ ਹੋਈ ਸੀਗੀ, ਇੱਥੇ ਵੀ ਬਾਹਰ ਤੱਕ ਲਾਈਨ ਲੱਗੀ ਹੋਈ ਸੀਗੀ। ਫਿਰ ਆਪਾਂ ਅੰਦਰ ਗਏ, ਪ੍ਰਸਾਦਾ ਛਕਿਆ ਅਤੇ ਫਿਰ ਆਪਾਂ ਘਰਾਂ ਨੂੰ ਵਾਪਸੀ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ।